ਸੋ ਮੇਰਾ ਵੀਰ, ਬੜੇ ਸਬਰ ਦੇ ਨਾਲ ਚੱਲੇ ਆ, ਉਹਨੇ ਦੋ ਘੰਟੇ ਆਪਾਂ ਜਿਹੜਾ ਸਬਰ ਆਪਾਂ ਹੋਰ ਕਰ ਲਈਏ, ਜਿਹੜੀ ਗੱਲ ਭੇਜਿਆ। ਤੇ ਉਹਨਾਂ ਭੈਣਾਂ ਨੂੰ ਵੀ ਦਿਲੋਂ ਸਲਾਮ ਹੈ ਜਿਨ੍ਹਾਂ ਨੇ ਧਰਨੇ ਦੇ ਵਿੱਚ ਆ ਕੇ ਸ਼ਿਰਕਤ ਕੀਤੀ ਤੇ ਅੱਜ ਉਹਨਾਂ ਦੀ ਮਿਹਨਤ ਨੂੰ ਤੋੜ ਪਿਆ ਹੈ। ਔਰ ਮੇਰਾ ਵੀਰੋ, ਅੱਜ ਮੈਨੇਜਮੈਂਟ ਦੇ ਨਾਲ ਜਿਹੜੀ ਗੱਲ ਹੈ, ਉਹ ਸ਼ੁਰੂਆਤੀ ਪਲਾਂ ਤੋਂ ਲੈ ਕੇ ਉਹਨਾਂ ਨਾਲ ਕੀਤੀ ਕਿ ਆਈਟੀਆਈ ਤੋਂ ਲੈ ਕੇ ਹੁਣ ਅਸੀਂ ਬੇਰੋਜ਼ਗਾਰ ਹਾਂ, ਸਾਨੂੰ ਸਾਡਾ ਹੱਕ ਜਿਹੜਾ ਤੁਸੀਂ ਦੇ ਦਿਓ। ਉਹ ਹੱਕ ਸਾਨੂੰ ਜਿੱਥੇ ਜੁਲਾਈ ਅਗਸਤ ਮਹੀਨੇ ਦੇ ਵਿੱਚ ਮਿਲਣਾ ਸੀਗਾ, ਉਹ ਮੇਰਾ ਵੀਰ ਹੁਣ ਸਾਨੂੰ ਲਿਖਤੀ ਰੂਪ ਦੇ ਵਿੱਚ ਮੈਨੇਜਮੈਂਟ ਨੇ ਪੰਦਰਾਂ ਜਨਵਰੀ ਨੂੰ ਆਨਲਾਈਨ ਸੀਆਰਏ ਜਿਹੜਾ, ਹਾਂ, ਪੰਦਰਾਂ ਫਰਵਰੀ ਪੰਦਰਾਂ ਫਰਵਰੀ ਪੰਦਰਾਂ ਫਰਵਰੀ ਜਿਹੜਾ ਦੂਜਾ ਮਹੀਨਾ ਇਸ ਸਾਲ ਦਾ, ਪੰਦਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਆਨਲਾਈਨ ਜਿਹੜੀਆਂ ਪੋਸਟਾਂ ਸੀਆਰਏ ਸਿੱਧਾ ਲਾਗੂ ਹੋ ਜਾਏਗਾ। ਪਰ ਉਸ ਤੋਂ ਬਾਅਦ ਹੀ ਦੂਜੀ ਦਿਨ ਦੀ ਉਹ ਕਿਤੇ ਨਾ ਇੱਥੇ ਚਲੋ ਸਾਡੀ ਸਹਿਮਤੀ ਬਣ ਗਈ, ਪਰ ਇੱਕ ਅਸਹਿਮਤੀ ਵੀ ਬਣੀ। ਅਸਹਿਮਤੀ ਬਣੀ ਕਿ ਉਹਨਾਂ ਨੇ ਸਾਨੂੰ ਜਿਹੜੀਆਂ ਪੋਸਟਾਂ ਸੀ ਉਹ ਦੋ ਹਜ਼ਾਰ ਦੇ ਅਪਰੋਕਸ ਦੇਣ ਦੀ ਗੱਲ ਕੀਤੀ, ਜਿੱਥੇ ਭਾਈ ਅਸੀਂ ਸਹਿਮਤੀ ਜਤਾਈ ਕਿ ਦੇਖੋ, ਜੇਕਰ ਸਾਡਾ ਜਨਰਲ ਦਾ ਇੱਕ ਵੀ ਸਾਥੀ ਰਹਿ ਗਿਆ, ਮਤਲਬ ਸਾਰਾ ਬੈਚ ਰਹਿ ਗਿਆ। ਬਿਲਕੁਲ ਠੀਕ ਹੈ ਜੀ, ਸਾਡਾ ਇੱਕ ਵੀ ਸਾਥੀ ਰਹਿ ਗਿਆ ਤਾਂ ਮਤਲਬ ਇੱਕ ਸਾਰਾ ਬੈਚ ਹੀ ਰਹਿ ਗਿਆ। ਭਾਈ, ਅਸੀਂ ਇਸ ਚੀਜ਼ ਤੇ ਸਹਿਮਤੀ ਜਤਾਉਣੇ ਆ। ਉਸ ਤੋਂ ਬਾਅਦ ਦੁਬਾਰਾ ਗੱਲਬਾਤ ਹੋਈ ਮੈਨੇਜਮੈਂਟ ਦੇ ਨਾਲ, ਤਾਂ ਮੈਨੇਜਮੈਂਟ ਨੇ ਚਾਰ ਹਜ਼ਾਰ ਪੰਤਾਲੀ ਸੌ ਪੋਸਟ ਦੇਣ ਦੀ ਦੁਬਾਰਾ ਗੱਲ ਮੰਨ ਲਈ।
ਸਤਿ ਸ੍ਰੀ ਅਕਾਲ।
ਔਰ ਵਾਪਸ ਜਾਂਦੇ ਲੈ ਕੇ।
ਬੋਲੇ ਸੋ ਨਿਹਾਲ।
ਉੱਥੇ ਵੀਰੋ, ਜਿੰਨਾ ਟਾਈਮ ਤੁਸੀਂ ਨੰਜਾ ਦਿਨਾਂ ਦੇ ਵਿੱਚ ਸਾਡਾ ਸਾਥ ਦਿੱਤਾ, ਤੇ ਮੈਂ ਬੇਨਤੀ ਕਰਦਾ ਮੇਰਾ ਵੀਰ, ਥੋੜੇ ਜਿਹੇ ਦਿਨ ਹੋਰ ਸਾਡਾ ਐਵੇਂ ਹੀ ਸਾਥ ਦੇ ਦਿਓ। ਜਿਹੜੀ ਉਹ ਲੜਾਈ ਜਿਹੜੀ ਆਪਣੀ ਥੋੜੀ ਜਿਹੀ ਛੋਟੀ ਜਿਹੀ ਲੜਾਈ ਏ, ਉਹ ਵੀ ਆਪਾਂ ਜਿੱਤ ਲਈਏ।
ਉਹ ਸਾਰਿਆਂ ਦਾ ਸਾਥ ਆ ਬਾਈ।
ਠੀਕ ਹੈ ਮੇਰਾ ਵੀਰ, ਸੋ ਮੈਂ ਤੁਹਾਡੀ ਹਾਂ ਗੱਲ ਸਮਝੂੰਗਾ, ਤੁਹਾਡੀ ਆਵਾਜ਼ ਜੈਕਾਰੇ ਦੇ ਰੂਪ ਵਿੱਚ ਸਰਕਾਰ ਪ੍ਰਸ਼ਾਸਨ ਤੱਕ ਪਹੁੰਚ ਜਾਏਗੀ। ਭਾਈ ਪੋਸਟ ਪਚਵੰਜਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਨਤਾ ਜਿੱਤ ਹਮੇਸ਼ਾ। ਵਾਹਿਗੁਰੂ ਜੀ ਕਾ ਖਾਲਸਾ। ਸੋ ਸਾਥੀਓ, ਬਹਿ ਜਾਓ, ਦੋ ਮਿੰਟ ਬਹਿ ਜਾਓ।
ਰਣਜੀਤ ਵੀਰੇ।